ਜਾਂ ਕਿਸੇ ਸਿਆਸਤ ਦੇ ਨਾਲ ਜਿਹੜੀ ਪ੍ਰੇਰਿਤ ਸਟੋਰੀ ਹੈਗੀ, ਉਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ। ਸੋ ਅੱਜ ਗਗਨ ਜੀ ਨਾਲ ਗੱਲਬਾਤ ਕਰਦੇ ਹਾਂ ਔਰ ਗਗਨ ਜੀ ਤੋਂ ਜਾਣਦੇ ਹਾਂ ਵੀ ਇਹਨਾਂ ਦਾ ਕਾਰੋਬਾਰ ਕੀ ਹੈ ਜੀ, ਕਿਉਂਕਿ ਤਕਰੀਬਨ ਜ਼ਿਆਦਾਤਰ ਜਿਹੜੇ ਸਾਡੇ ਦਰਸ਼ਕ ਆ ਨਾ ਜੀ, ਜ਼ਿਆਦਾਤਰ ਜਿਹੜੇ ਸਾਡੇ ਸ਼ਹਿਰ ਵਾਸੀ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਗਗਨ ਜੀ ਦਾ ਕਾਰੋਬਾਰ ਕੀ ਆ। ਔਰ ਅਸੀਂ ਅੱਜ ਰੂਬਰੂ ਕਰਾਂਗੇ ਔਰ ਗਗਨ ਜੀ ਦੀ ਟੀਮ ਨਾਲ ਵੀ ਗੱਲਬਾਤ ਕਰਾਂਗੇ, ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਸਾਰੀਆਂ ਗੱਲਾਂ ਬਾਤਾਂ ਜੀ। ਗਗਨ ਜੀ, ਇਹ ਇੱਕ ਜਿਹੜਾ ਸਾਡੇ ਸ਼ਹਿਰ ਵਾਸੀਆਂ 'ਚ ਕੁਝ ਲੋਕਾਂ 'ਚ, ਸਾਰੇ ਨਹੀਂ, ਕੁਝ ਲੋਕਾਂ 'ਚ ਭੁਲੇਖਾ ਵਾ ਵੀ ਗਗਨ ਜੀ ਦਾ ਕਾਰੋਬਾਰ ਕੀ, ਜਿਹਨਾਂ ਨੂੰ ਪਤਾ ਹੀ ਹੈ ਨਹੀਂ ਇਸ ਚੀਜ਼ ਦਾ ਜੀ। ਔਰ ਤੁਸੀਂ ਆਪਣੀ ਟੀਮ ਨਾਲ ਵੀ ਅੱਜ ਮਿਲਾਓ ਸਾਨੂੰ ਜੀ, ਔਰ ਸਾਨੂੰ ਵੀ ਪਤਾ ਲੱਗੇ, ਸਾਡੇ ਜਿਹੜੇ ਸ਼ਹਿਰ ਵਾਸੀ ਉਹਨਾਂ ਨੂੰ ਵੀ ਪਤਾ ਲੱਗੇ ਜੀ ਤੁਹਾਡਾ ਕਾਰੋਬਾਰ ਹੈ ਕੀ ਹੈ।
ਜੈ ਸਾਈਂ ਰਾਮ ਜੀ।
ਜੈ ਸਾਈਂ ਰਾਮ ਜੀ।
ਇਹ ਨਾ ਤੁਸੀਂ ਜਿਹੜਾ ਕੁਐਸਚਨ ਕੀਤਾ, ਉਹਦੇ ਨਾਲ ਮੇਰੀਆਂ ਕਈ ਮੁਸੀਬਤਾਂ ਤੁਸੀਂ ਦੂਰ ਕਰਨ ਲੱਗੇ ਹੋ।
ਠੀਕ ਹੈ ਜੀ।
ਉਹਦਾ ਰੀਜ਼ਨ ਕੀ ਹੈ ਕਿ ਦੇਖੋ, ਇੱਕ ਟਾਈਮ ਮੈਂ ਜ਼ਿੰਦਗੀ 'ਚ ਐਸਾ ਫੇਸ ਕੀਤਾ ਜਦੋਂ ਮੇਰੀ ਜਾਨ ਤੇ ਬਣੀ ਦੀ ਸੀਗੀ ਤੇ ਮੇਰੇ ਬਾਬਾ ਨੇ ਮੈਨੂੰ ਬਚਾਇਆ। ਉਸ ਦਿਨ ਮੈਂ ਚੀਜ਼ ਸੋਚੀ ਸੀਗੀ ਕਿ ਬਈ ਇਹ ਸੰਸਾਰ ਤੇ ਨਾਸ਼ਵਾਨ ਹੋਣ ਵਾਲਾ ਜੀ।
ਬਿਲਕੁਲ।
ਠੀਕ ਹੈ ਜੀ, ਅਸੀਂ ਐਵੇਂ ਹੀ ਇੱਥੇ ਮੇਲਾ ਹੀ ਵੇਖਣ ਆਏ ਦੇ ਹਾਂ ਤੇ ਮੇਲਾ ਕੱਟ ਲਈਏ। ਠੀਕ ਹੈ। ਜੇਕਰ ਤੁਸੀਂ ਮੇਰਾ ਵਪਾਰਿਕ ਜੀਵਨ ਦੀ ਗੱਲ ਕਰਦੇ ਹੋ ਤੇ ਮੈਂ 1993 ਵਿੱਚ ਸ਼ੁਰੂ ਕੀਤਾ ਸੀ।
ਠੀਕ ਹੈ ਜੀ।
ਤੇ ਅੱਜ 2025, 32 ਸਾਲ ਹੋ ਗਏ ਜੀ। ਵੈਸੇ ਤਾਂ ਮੇਰੀ ਰਿਟਾਇਰਮੈਂਟ ਬਣ ਗਈ ਦੀ ਹੈ।
ਵਾਹ।
ਠੀਕ ਹੈ ਜੀ। ਇਹ ਜ਼ਿੰਦਗੀ ਦੇ ਵਿੱਚ ਜਿਸ ਦਿਨ ਮੈਂ ਸ਼ੁਰੂ ਕੀਤਾ ਕੰਮ, ਉਸੇ ਦਿਨ ਤੋਂ ਹੀ ਅਸੀਂ ਜਿਹੜੇ ਸਾਡਾ ਮਾਤਾ ਜੀ ਸਾਡੇ ਸੀਗੇ, ਉਹ ਭਗਵਾਨ ਦੇ ਨਾਲ ਕਾਫੀ ਨਾਮ ਜਪਣ ਵਾਲੇ ਸੀ।
ਜੀ, ਜੀ।
ਸਾਡਾ ਪਰਿਵਾਰ ਵੀ ਜੁਆਇੰਟ ਸੀ ਤੇ ਸਾਨੂੰ ਹਮੇਸ਼ਾ ਹੀ ਘਰੋਂ ਹੀ ਇੱਕ ਸ਼ਿਕਸ਼ਾ ਮਿਲੀ ਸੀਗੀ ਕਿ ਬਈ ਜੇਕਰ ਤੁਸੀਂ ਸਮਾਜ ਦੇ ਕੰਮ ਆ ਸਕਦੇ ਹੋ ਤੇ ਜ਼ਰੂਰ ਆਓ।
ਬਿਲਕੁਲ ਜੀ।
ਸਾਡੇ ਮੰਮਾ ਕੋਲੋਂ ਵੀ ਸਾਰੇ ਜਾਣੇ ਮਹੱਲੇ ਵਾਲੇ ਪੁੱਛਦੇ ਰਹੇ, ਕੋਈ ਵੀ ਕੰਮ ਹੋਣਾ, ਤੇ ਉਹ ਚੀਜ਼ਾਂ ਅਸੀਂ ਵੇਖੀਆਂ। ਮੈਂ ਅੱਜ ਜੇ ਤੋਂ ਜਿਹੜੀ ਗੱਲ ਕਰਨ ਲੱਗਿਆ ਹੁਣ ਅਸੀਂ ਕਿ ਵਪਾਰ ਦੀ ਗੱਲ ਕਰਨ ਲੱਗੇ ਹੋ।
ਬਿਲਕੁਲ, ਬਿਲਕੁਲ ਜੀ।
ਤੇ ਵਪਾਰ ਇਸ ਤਰ੍ਹਾਂ ਜੀ ਕਿ ਮੈਂ ਇੱਕ ਅਕਾਊਂਟੈਂਟ ਹਾਂ ਜੀ। ਠੀਕ ਹੈ। ਤੇ ਅਸੀਂ ਅਕਾਊਂਟਸ ਦਾ ਕੰਮ ਕਰਦੇ ਹਾਂ, ਠੀਕ ਹੈ। ਤੇ ਵਿਜੇ ਜੀ, ਮੈਂ ਤੁਹਾਨੂੰ ਇੱਕ ਬੜੀ ਦਿਲ ਨਾਲ ਹੀ ਗੱਲ ਕਰਦਾ ਕਿ ਮੈਂ ਜਦੋਂ ਅਕਾਊਂਟਸ ਦਾ ਕੰਮ ਸ਼ੁਰੂ ਕੀਤਾ ਤੇ ਜਿਸ ਦਿਨ ਤੋਂ ਸਾਡੇ ਕੋਲ ਜਿੰਨੇ ਕਲਾਇੰਟਸ ਆਏ, ਉਹ ਅੱਜ ਤੱਕ ਤਕਰੀਬਨ ਸਾਰੇ ਹੀ ਨਾਲ ਹੈ।
ਜੀ।
ਉਹਨਾਂ ਨੂੰ ਸੁਵਿਧਾ ਦੇਣ ਵਾਸਤੇ ਮੈਂ ਇੱਥੇ ਜਿਹੜੇ ਮਾੜੇ ਘਰਾਂ ਦੇ ਬੱਚੇ ਸੀਗੇ, ਉਹਨਾਂ ਨੂੰ ਆਪਣਾ ਅਕਾਊਂਟਸ ਦਾ ਕੰਮ ਸਿਖਾਇਆ। ਕਈ ਵਾਰੀ ਮੈਨੂੰ ਉਦੋਂ ਸੁਣਨ ਨੂੰ ਮਿਲਦਾ ਸੀਗਾ ਕਿ ਜਿਹੜਾ ਤੁਸੀਂ ਸਿਖਾ ਰਹੇ ਹੋ ਕੰਮ, ਕਿਸੇ ਨੂੰ ਦੱਸ ਰਹੇ ਹੋ, ਕਿਸੇ ਨੂੰ ਦੱਸ ਰਹੇ ਹੋ, ਤੇ ਕੱਲ੍ਹ ਨੂੰ ਤੁਹਾਡੇ ਹੱਥ ਜਿਹੜੇ ਆ ਵੱਢੇ ਜਾਣਗੇ।
ਬਿਲਕੁਲ, ਆਮ ਦੇਖਣ 'ਚ ਵੀ ਮਿਲਦਾ ਇੱਦਾਂ ਦਾ।
ਹਾਂ, ਤੇ ਮੇਰੀ ਜਿਹੜੀ ਭਗਵਾਨ ਦੀ ਜਿਹੜੀ ਮੇਰੀ ਜਿਹੜੀ ਆਪਣੀ ਸੋਚ ਰਹੀ ਹੈ ਹਮੇਸ਼ਾ ਹੀ ਕਿ ਨਹੀਂ, ਵੰਡਣ ਨਾਲ ਨਹੀਂ ਰੁਕਦਾ ਜੀ। ਮੇਰੀ ਇੱਕ ਅਪੀਲ ਹੈ ਜੀ, ਆਪਣੇ ਹੁਨਰ ਵੰਡਿਆ ਕਰੋ। ਬਿਲਕੁਲ। ਹੁਸਨ ਵੰਡਿਆ ਕਰੋ, ਆਪਣੇ ਹੁਨਰ ਵੰਡਿਆ ਕਰੋ। ਅੱਜ ਉਹ ਵੰਡ ਹੀ ਹੈ ਜਿਹੜੀ ਵੰਡੀ ਦੀ, ਅੱਜ ਲੋਕਾਂ ਨੂੰ ਇੰਨਾ ਤੇ ਜ਼ਰੂਰ ਪਤਾ ਲੱਗ ਜਾਂਦਾ ਕਿ ਬਈ ਗਗਨ ਮਹਾਜਨ ਸਮਾਜ ਸੇਵਾ ਕਰਦਾ ਜਾਂ ਇਸ ਤਰ੍ਹਾਂ ਕਰਦਾ। ਦੇਖੋ, ਸਮਾਜ ਸੇਵਾ ਕੀ ਹੈ? ਕੁਛ ਵੀ ਨਹੀਂ ਹੈ। ਬੇਸਿਕਲੀ ਤੁਸੀਂ ਆਪਣੇ ਜੀਵਨ ਨੂੰ, ਆਪਣੇ ਮਨ ਨੂੰ ਪ੍ਰਸੰਨ ਕਰਨ ਵਾਸਤੇ ਕੋਈ ਕੰਮ ਕਰਦੇ ਹੋ, ਠੀਕ ਹੈ। ਪਰ ਅੱਜ ਜੇਕਰ ਤੁਸੀਂ ਮੇਰੀ ਗੱਲ ਕਰਦੇ ਪਏ ਹੋ ਕਿ ਮੇਰੀ ਪ੍ਰੋਫੈਸ਼ਨ ਨੂੰ ਮਿਲਣਾ, ਉਹ ਮੈਂ ਤੁਹਾਨੂੰ ਪਹਿਲਾਂ ਆਪਣੀ ਟੀਮ ਦੇ ਦਰਸ਼ਨ ਕਰਾਉਣਾ।
ਬਿਲਕੁਲ, ਜ਼ਰੂਰੀ ਹੈ ਭਾਈ।
ਜਾਂ ਆਪਣੇ ਲਾਗੇ ਸ਼ਾਗੇ। ਅੱਜ ਵਿਜੇ ਨੇ ਇੱਕ ਬੜਾ ਕੁਐਸਚਨ ਕੀਤਾ ਆਂਦੇ ਹੀ ਕਿ ਬਈ ਤੁਹਾਡੇ ਵਪਾਰ ਬਾਰੇ ਪੁੱਛਣਾ, ਤੇ ਇੱਕ ਕੰਮ ਕਰੋ, ਆਪਣੀ ਟੀਮ ਨੂੰ ਬੁਲਾਓ ਜਰਾ ਅੰਦਰ। ਹਾਂਜੀ।
ਅਸਲ ਤਾਂ ਕੀਤਾ ਸੀ ਕਿਉਂਕਿ ਕਈ ਵਾਰੀ ਅਸੀਂ ਸੁਣਨ ਸਾਨੂੰ ਮਿਲਦਾ ਵਾ ਵੀ ਗਗਨ ਜੀ ਦਾ ਕਾਰੋਬਾਰ ਕੀ ਹੈ। ਗਗਨ ਜੀ ਨੂੰ ਜਦੋਂ ਦੇਖੀਦਾ ਸਮਾਜ ਸੇਵਾ ਦੇ ਕੰਮਾਂ 'ਚ ਦੇਖੀਦਾ, ਦੌੜ ਲਗਾਈ ਫਿਰਦੇ ਆ। ਔਰ ਇਹ ਜ਼ਰੂਰੀ ਸੀ, ਮੈਂ ਤਾਂ ਤੁਹਾਨੂੰ ਅੱਜ ਇਹ ਕੁਐਸਚਨ ਕੀਤਾ ਸੀ।
ਕੋਈ ਗੱਲ ਨਹੀਂ, ਤੁਹਾਡਾ ਬੰਦਾ, ਠੀਕ ਹੈ, ਆਂਦੇ। ਦੇਖੋ, ਇਹ ਵੀ ਜਿਹੜਾ ਆਫਿਸ ਹੈ ਜੀ, ਇੱਕ ਸਮਾਜ ਸੇਵਾ ਦਾ ਹੀ ਪਾਰਟ ਹੈ।
ਠੀਕ ਹੈ ਜੀ।
ਤੁਹਾਨੂੰ ਉਹਦੇ 'ਚ ਅਸੀਂ ਜਦੋਂ ਜਦੋਂ ਲੜਕੇ ਅੰਦਰ ਆਉਂਦੇ ਆ, ਤੇ ਤੁਹਾਨੂੰ ਅਸੀਂ ਇੱਕ ਇੱਕ ਨਾਲ ਇੰਟਰੋਡਿਊਸ ਵੀ ਕਰਾਵਾਂਗੇ।
ਬਿਲਕੁਲ, ਬਿਲਕੁਲ ਜੀ।
ਤੇ ਤੁਸੀਂ ਇਹ ਵੀ ਵੇਖੋਗੇ ਕਿ ਕਿੰਨੇ ਪੁਰਾਣੇ ਇਹ ਸਾਡੇ ਕੋਲ ਚੱਲਦੇ ਪਏ ਆ ਤੇ ਕਿਸ ਤਰ੍ਹਾਂ ਸਾਡੇ ਕੋਲ ਆਏ। ਬਿਲਕੁਲ। ਠੀਕ ਹੈ ਜੀ।
ਕਿਆ ਹੀ ਬਾਤ।
ਦੇਖੋ, ਸਮਾਜ ਸੇਵਾ ਜ਼ਰੂਰੀ ਨਹੀਂ ਕਿ ਤੁਸੀਂ ਬਾਹਰ ਹੀ ਕਰਦੇ ਹੋ, ਸਮਾਜ ਸੇਵਾ ਕਿਸੇ ਨੂੰ ਰੁਜ਼ਗਾਰ ਦੇਣਾ ਵੀ ਹੈ। ਠੀਕ ਹੈ ਜੀ। ਤੇ
ਬਾਬਾ ਜੀ, ਵੀ ਦੇਖੋ, ਨੌਜਵਾਨ ਬੱਚੇ ਜਿਹੜੇ ਤੁਸੀਂ ਚੰਗੇ ਰਸਤੇ ਲਗਾਏ ਆ ਜੀ, ਛੋਟੀ ਗੱਲ ਨਹੀਂ ਹੈ, ਬੜੀ ਵੱਡੀ ਗੱਲ ਹੈ ਵੀ ਜੀ।
ਬਿਲਕੁਲ। ਇਹ ਮੇਰਾ ਮੈਨੇਜਰ ਹੈ ਜੀ।
ਵਾਹ ਜੀ ਵਾਹ।
ਸੁਖਵਿੰਦਰ।
ਠੀਕ ਹੈ ਜੀ।
ਤੇ ਇਹ ਮੇਰੇ ਕੋਲ 2008 ਸੰਨ ਤੋਂ ਹੈ।
ਕਿਆ ਹੀ ਬਾਤ ਹੈ ਜੀ।
ਠੀਕ ਹੈ। ਤੇ ਬੜਾ ਲੇਬਰਰ ਹੈ। ਠੀਕ ਹੈ। ਕਾਫੀ ਕੁਛ ਜਿਹੜਾ ਮੇਰਾ ਹੈ, ਉਹ ਇਹ ਸਾਂਭ ਲੈਂਦਾ ਹੈ। ਠੀਕ ਹੈ ਜੀ। ਦੂਸਰਾ, ਇਹ ਮੇਰਾ ਮੁਹੱਲੇ ਦਾ ਹੀ ਮੁੰਡਾ ਹੈ।
ਠੀਕ ਹੈ ਜੀ।
ਇਹਦੀ ਮਦਰ ਸਾਡੇ ਘਰੇਲੂ ਰਿਲੇਸ਼ਨ ਹੀ ਹੈ।
ਵਾਹ ਜੀ।
ਠੀਕ ਹੈ ਜੀ। ਤੇ ਇਹ ਦਿਨ ਰਾਤ ਜਦੋਂ ਵੀ ਲੋੜ ਪਏ, ਹਰ ਕੰਮ ਆਉਣ ਵਾਲਾ ਲੜਕਾ। ਠੀਕ ਹੈ ਜੀ। ਅਗਲੀ ਗੱਲ ਇੱਕ ਹੋਰ ਹੈ, ਬਹੁਤ ਮਿਹਨਤੀ ਹੈ।
ਵਾਹ ਜੀ ਵਾਹ।
ਠੀਕ ਹੈ। ਉਸ ਤੋਂ ਬਾਅਦ ਸਾਡੇ ਸੁਨੀਲ ਜੀ ਹੈ। ਜੀ। ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇਹ ਕਲੱਬ ਚਲਾਉਂਦਾ।
ਹਾਂਜੀ, ਹਾਂਜੀ, ਹੈਲਥ ਕਲੱਬ ਚਲਾ ਰਹੇ ਨਾਲ।
ਹਾਂਜੀ।
ਬਿਲਕੁਲ।
ਅੱਛਾ, ਸੈਕੰਡ ਕੀ ਹੈ ਕਿ ਤੈਨੂੰ ਕਿੰਨੇ ਕੁ ਸਾਲ ਹੋ ਗਏ ਬਈ?
8 ਸਾਲ ਹੋ ਗਏ। ਜਦੋਂ ਮੇਰੇ ਕੋਲ ਆਇਆ ਸੀਗਾ, ਇੱਕ ਫੈਸ਼ਨੇਬਲ ਜਿਹਾ ਉੱਚਾ ਜਿਹਾ ਪਜਾਮਾ ਪਾਇਆ ਦਾ ਤੇ ਕਹਿੰਦਾ ਵੀ ਗੱਲ ਆਉਂਗਾ, ਮੈਨੂੰ ਸਿਖਾਓ ਕੁਛ।
ਹਾਂ, ਬਿਲਕੁਲ, ਬਿਲਕੁਲ।
ਠੀਕ ਹੈ ਜੀ। ਉਸ ਤਰ੍ਹਾਂ ਹੀ ਅੱਜ ਦੇਖੋ, ਗੱਲ ਹੈ ਕਿ ਫੈਸ਼ਨ ਵੀ ਜਿਹੜਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ, ਆਪਣੇ ਆਪ ਨੂੰ ਅਪਗ੍ਰੇਡ ਕਰਨਾ ਵੀ ਬੜਾ ਜ਼ਰੂਰੀ ਹੈ।
ਸਮੇਂ ਨਾਲ ਜ਼ਰੂਰਤ ਹੈ ਜੀ।
ਬੰਦਾ ਹੀ ਜੀ ਨਹੀਂ ਹੈ ਤੇ ਮੈਂ ਬੱਚੇ ਖਿਲਖਿਲਾਂਦੇ ਚੰਗੇ ਲੱਗਦੇ ਆ। ਅੱਛਾ, ਉਸ ਤੋਂ ਬਾਅਦ ਸਾਡਾ ਇਹ ਸੋਨੂ ਜੀ, ਇਹ ਬਟਾਲਾ ਤੋਂ ਹੈ।
ਠੀਕ ਹੈ ਜੀ।
ਤੁਸੀਂ ਬਲੀਵ ਕਰੋਗੇ, ਕੈਂਪ ਤੋਂ ਹੈ।
ਵਾਹ ਜੀ ਵਾਹ।
ਜਦੋਂ ਸਾਡੇ ਕੋਲ ਆਇਆ ਸੀਗਾ ਤੇ ਸਾਡੀ ਬੋਲੀ ਨਹੀਂ ਸੀ ਰਲਦੀ।
<laughs> ਠੀਕ ਹੈ ਜੀ।
ਹਾਂਜੀ, ਬਟ ਫਿਰ ਵੀ ਅੱਜ ਇਹ ਸਾਡੇ ਟੈਲੀ ਦਾ ਮਾਸਟਰ ਹੈ।
ਕਿਆ ਹੀ ਬਾਤ ਹੈ।
ਠੀਕ ਹੈ ਜੀ। ਇਹਨੇ ਚੰਗੀ ਜਿਹੜੀ ਹੈ ਆਪਣੀ ਟੀਮ ਨੂੰ ਬਿਲਡ ਕੀਤਾ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕਾਰਤਿਕ ਜੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਹ ਬਹੁਤ ਹੀ ਵਧੀਆ ਲੜਕਾ ਜੀ, ਮਤਲਬ ਕਿ ਸਭ ਤੋਂ ਜ਼ਰੂਰੀ ਇਹ ਮੇਰਾ ਸਾਰਥੀ ਵੀ ਹੈ। ਜਿੱਥੇ ਮਰਜ਼ੀ ਮੈਨੂੰ ਜ਼ਰੂਰਤ ਹੋਏ ਨਾ ਜੀ ਕਿ ਵੀ ਮੈਂ ਜਾਣਾ, ਤੇ ਇਹ ਜਿੱਡਾ ਵਧੀਆ ਆਪਰੇਟਰ ਹੈ, ਉਹਦੇ ਨਾਲ ਹੀ ਉਸ ਤੋਂ ਵਧੀਆ ਇੱਕ ਸਾਰਥੀ ਵੀ ਹੈ।
ਕਿਆ ਹੀ ਬਾਤ।
ਜੇਕਰ ਕਿਸੇ ਲੀਡਰ ਨੇ ਆਪਣਾ ਰੱਖਿਆ ਪਿਆ ਨਾ ਜੀ, ਪਾਇਲਟ ਰੱਖੀ ਜਿਪਸੀ, ਮੇਰੀ ਕਾਰ ਵੀ ਪਾਇਲਟ ਤੋਂ ਸਪੀਡ ਚਲਾਉਂਦਾ।
ਵਾਹ ਜੀ ਵਾਹ।
ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਓ ਭਾਜੀ, ਇਹ ਜਨਾਬ ਸਾਡੇ ਸਮਿਤ।
ਠੀਕ ਹੈ ਜੀ।
ਇਹ ਮੇਰਾ ਉਹ ਹੋਣਹਾਰ ਬੱਚਾ ਜਿਹੜਾ ਆਪਣੇ ਕੰਮ 'ਚ ਇੱਥੇ ਤੇ ਧਮਾਲਾਂ ਪਾਉਂਦਾ ਹੀ ਪਿਆ, ਆਪਣੀ ਸਟੱਡੀ 'ਚ ਵੀ ਧਮਾਲਾਂ ਪਾਉਂਦਾ।
ਵਾਹ ਜੀ ਵਾਹ।
ਇਹ ਲੜਕਾ ਜਿਹੜਾ ਹੈ, ਇਹ ਆਪਣੀ ਯੂਨੀਵਰਸਿਟੀ 'ਚ ਟੌਪ ਕਰਦਾ ਬਈ, ਟੌਪ ਕਰਦਾ।
ਅੱਛਾ ਜੀ।
ਠੀਕ ਹੈ। ਤੈਨੂੰ ਕਿੰਨੇ ਸਾਲ ਹੋ ਗਏ ਬਈ ਮੇਰੇ ਕੋਲ? ਆਨੰਦ ਹੈਗਾ? ਮਜ਼ਾ ਆਂਦਾ? ਠੀਕ ਹੈ ਜੀ। ਇਹ ਜਿਹੜਾ ਲੜਕਾ ਗੌਰਵ ਹੈ, ਇਹ ਥੋੜ੍ਹੀ ਦੇਰ ਤੋਂ ਹੀ ਮੇਰੇ ਕੋਲ ਆਇਆ। ਮਜ਼ਾ ਆਂਦਾ ਦਫ਼ਤਰ ਆ ਕੇ? ਉਹ ਵੀ ਲੜਕਾ ਜਿਹੜਾ ਨਵਾਂ, ਠੀਕ ਹੈ ਜੀ, ਇਹਨੂੰ ਵੀ ਸਾਲ ਕੁ ਹੋ ਗਿਆ ਕੰਮ ਕਰਦਾ ਪਿਆ। ਇਹ ਜਿਹੜੀ ਮੇਰੀ ਟੀਮ ਹੈ, ਇੱਕ ਗੱਲ ਹੋਰ ਹੈ, ਵਿਜੇ ਜੀ, ਇਹ ਟੀਮ ਉਹ ਹੈ ਜਿਨ੍ਹਾਂ ਨੂੰ ਅਲੱਗ-ਅਲੱਗ ਫਰਮਾਂ ਦਿੱਤੀਆਂ ਪਈਆਂ, ਅਲੱਗ-ਅਲੱਗ ਪਾਰਟੀ ਦਿੱਤੀਆਂ ਪਈਆਂ, ਜਿਹੜੀ ਅਲੱਗ-ਅਲੱਗ ਤਰੀਕੇ ਨਾਲ ਕੰਮ ਕਰਦੀਆਂ, ਆਪਣੇ ਤਰੀਕੇ ਨਾਲ ਕੰਮ ਕਰਦੀਆਂ।
ਠੀਕ ਹੈ ਜੀ।
ਮੈਂ ਕਦੀ ਵੀ ਇਹਨਾਂ ਦੇ ਕੰਮ 'ਚ ਨਹੀਂ ਆਂਦਾ ਜੀ। ਸੁਣੋ, ਮੇਰਾ ਸਿਰਫ ਇਹ ਦਫ਼ਤਰ 'ਚ ਇੰਨਾ ਰੋਲ ਹੈ ਕਿ ਮੇਰੇ ਕੋਲ ਸਿਰਫ ਐਕਸਪੀਰੀਅੰਸ ਹੈ। ਜੋ ਇਹਨਾਂ ਨੇ ਕਰਨਾ ਹੈ, ਜੋ ਇਹਨਾਂ ਨੇ ਕੀਤਾ ਹੁੰਦਾ, ਉਹ ਮੇਰੇ ਕੋਲੋਂ ਸਿਰਫ ਆਪਣਾ ਡਾਟਾ ਸਮਝਦੇ ਆ ਕਿ ਸਰ ਕਿਸ ਤਰ੍ਹਾਂ ਦਾ, ਠੀਕ ਹੈ, ਵਧੀਆ ਹੈ, ਇਸ ਤਰ੍ਹਾਂ ਹੀ ਕੁਛ ਹੋਰ, ਠੀਕ ਹੈ। ਪਰ ਇਹ ਇੱਕ ਮੈਂ ਫੇਰ ਅੱਜ ਅਪੀਲ ਕਰਾਂਗਾ ਸੰਸਾਰ ਨੂੰ, ਆਪਣੇ ਦਰੋਂ, ਆਪਣੇ ਸ਼ਹਿਰ ਨੂੰ ਜੀ, ਕਿ ਬਈ ਜਿਹੜਾ ਹੁਨਰ ਹੈ ਨਾ ਜੀ, ਉਹ ਵੰਡ ਕੇ ਤੁਸੀਂ ਸੁਖੀ ਬੰਦੇ ਹੋ।
ਬਿਲਕੁਲ
ਆਮ ਤੌਰ ਤੇ ਮਨੂ ਜੀ, ਲੋਕੀ ਕਹਿੰਦੇ ਆ ਕਿ ਇਹ ਤੂੰ ਮੈਨੇਜਰ ਬਣਾ ਤਾ ਆਪਣਾ, ਇਹਨੂੰ ਇੰਨਾ ਸਿਖਾ ਤਾ, ਇਹਨੂੰ ਇੰਨਾ ਸਿਖਾ ਤਾ, ਉਹਨੂੰ ਇੰਨਾ ਸਿਖਾ ਤਾ। ਇਹ ਬੰਦੇ ਕਿਸੇ ਟਾਈਮ ਤੇ ਤੁਹਾਡੇ ਹੱਥ ਵੱਢ ਜਾਣਗੇ, ਜੇ ਸਿਖਾਉਂਦੇ ਹੁੰਦੇ ਸੀ ਨਾ।
ਬਿਲਕੁਲ, ਬਿਲਕੁਲ।
ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ, ਇਹ ਮੇਰੀਆਂ ਬਾਹਾਂ ਬਣਨਗੇ।
ਬਾਹਾਂ ਬਣੀਆਂ ਤੁਹਾਡੀਆਂ ਅੱਜ ਹੀ।
ਇਹ ਮੈਨੂੰ ਮਾਣ ਹੈ, ਇਹ ਮੁੰਡਾ ਸਾਡਾ ਵਕੀਲੀ ਕਰ ਰਿਹਾ, ਮੇਰੇ ਖਿਆਲ ਚ ਐਂਡ 'ਚ ਹੈ। ਸੁਣੋ, ਅਸਲ 'ਚ ਕੀ ਹੈ ਕਿ ਪਿਆਰ ਵੰਡਣ ਨਾਲ ਵੱਧਦਾ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਨੂਰ ਹੋਰ ਵੰਡਣ ਨਾਲ ਵੱਧਦਾ ਹੈ। ਅੱਜ ਇਹ ਬੱਚੇ, ਅੱਜ ਮੰਨ ਲਓ ਬੱਚਾ, ਉਹਨੂੰ ਅਸੀਂ ਤਿਆਰ ਕਰ ਰਹੇ ਹਾਂ, ਇਹ ਤਿਆਰ ਹੋ ਰਿਹਾ, ਠੀਕ ਹੈ, ਇੱਕ ਲੜਕਾ ਸਾਡਾ ਚਲਾ ਗਿਆ। ਅੱਛਾ, ਇੱਕ ਵਧਾਈ ਦੀ ਗੱਲ ਹੋਰ ਹੈ ਕਿ ਸਾਡੇ ਚੋਂ ਇੱਕ ਮੁੰਡਾ 15 ਦਿਨ ਪਹਿਲਾਂ ਐਗਜ਼ੀਕਿਊਟਿਵ ਆਫੀਸਰ ਗਿਆ ਜੀ।
ਕਿਆ ਹੀ ਬਾਤ ਹੈ।
ਠੀਕ ਹੈ ਜੀ।
ਬੜੀ ਵੱਡੀ ਗੱਲ ਹੈ।
ਉਸ ਦਿਨ ਬੜੀ ਵਧੀਆ ਗੱਲ ਲੱਗੀ ਉਸ ਵੇਲੇ ਵਿਜੇ ਜੀ, ਜਦੋਂ ਉੱਥੇ ਆਇਆ, ਜਦੋਂ ਉਹਦੀ ਅਪਾਇੰਟਮੈਂਟ ਸੀ, ਤੇ ਉਹ ਕਹਿੰਦਾ, ਤੇ ਮੈਂ ਉਹਦੀਆਂ ਗੱਲਾਂ ਸੁਣਿਆ ਕਰਦਾ ਸੀ, ਮੇਰੇ ਵਾਸਤੇ ਸਾਈਂ ਦਾ ਪ੍ਰਸ਼ਾਦ ਲੈ ਕੇ ਆਇਆ, ਕਹਿੰਦਾ ਮੇਰਾ ਪ੍ਰਸ਼ਾਦ ਚੜ੍ਹਾਓ। ਤੇ ਮੈਨੂੰ ਬਾਅਦ 'ਚ ਕਹਿੰਦਾ ਕਿ ਸਰ, ਉੱਥੇ ਜਿਹੜੇ ਵੀ ਕੁਐਸਚਨ ਪੁੱਟ ਅਪ ਕਰਦੇ ਪਏ ਸੀ, ਉਹ ਸਾਰੇ ਬੈਲੈਂਸ ਸ਼ੀਟ ਦੇ ਬੇਸ ਤੇ ਸੀ।
ਵਾਹ ਜੀ ਵਾਹ।
ਤੇ ਕਹਿੰਦਾ ਜੋ ਤੁਸੀਂ ਸਾਨੂੰ ਸਿਖਾਇਆ ਤੇ ਉਹੀ ਸਾਨੂੰ ਆਇਆ। ਤੇ ਇੱਕ ਬੜਾ ਸਮਰਿੱਧ ਆਫਿਸ ਹੈ ਜੀ ਇਹ, ਠੀਕ ਹੈ ਜੀ। ਇੱਥੇ ਸਾਰੇ ਜਿਹੜੇ ਆ ਅਸੀਂ ਸਾਈਂ ਦੀ ਮੌਜ 'ਚ ਬੈਠੇ ਪਏ ਹਾਂ। ਹਾਂ, ਅੱਜ ਮੈਂ ਕਦੀ ਜ਼ਿੰਦਗੀ 'ਚ ਮੇਰਾ ਸਾਈਂ ਕਹੇ ਵੀ ਨਾ ਤੇ ਅਸੀਂ ਕਹਿੰਦੇ ਨਹੀਂ ਆਊਂ, ਸਾਡੇ ਸ਼ਹਿਰ ਨੂੰ ਜੇਕਰ ਕਿਤੇ GST ਦੇ ਅਕਾਊਂਟਸ ਵਿੱਚ ਸਾਡੀ ਜ਼ਰੂਰਤ ਹੋਏ, ਠੀਕ ਹੈ ਜੀ, ਸਾਡੇ ਆਪਣੇ ਕੋਈ ਇਨਕਮ ਟੈਕਸ ਵਾਸਤੇ, ਕੋਈ ਬੁੱਕਸ ਵਾਸਤੇ ਕਿਤੇ ਵੀ ਜ਼ਰੂਰਤ ਹੋਏ, ਸਾਡੇ ਕੋਲ ਇੱਕ ਪਰਿਪੂਰਨ, ਸੰਪੂਰਨ ਤੇ ਮਿਹਨਤੀ ਟੀਮ ਜਿਹੜੀ ਹੈ ਸਾਈਂ ਐਸੋਸੀਏਟਸ ਕੋਲ ਹੈ। ਮੇਰੀ ਕੁਰਸੀ ਛੋਟੀ ਜੇ, ਮੈਂ ਵੀ ਇੱਧਰ ਹੀ ਹਾਂ, ਠੀਕ ਹੈ ਜੀ, ਅਸਲੀ ਕੁਰਸੀ ਸ਼ਾਹ ਦੀ ਹੈ।
ਇਹ ਤਾਂ ਸੱਚ ਹੈ ਭਾਜੀ। ਬਿਲਕੁਲ।
ਠੀਕ ਹੈ ਜੀ। ਤੇ ਇਹ ਜ਼ਰੂਰ ਹੈ ਕਿ ਸਾਡੇ ਕੋਲ ਸਰਵਿਸਿਜ਼ ਦੀ ਕਿਸੇ ਨੂੰ ਕਦੀ ਕਮੀ ਨਹੀਂ ਆਉਣ ਦਾਂਗੇ, ਠੀਕ ਹੈ ਜੀ। ਪੂਰੇ ਤਨ ਮਨ ਧਨ ਨਾਲ ਜਿਸ ਤਰ੍ਹਾਂ ਹੀ ਕੰਮ ਕਰਦੇ ਹਾਂ। ਕਈ ਵਾਰੀ ਵਿਜੇ ਜੀ ਮੇਰੇ ਨਾਲ ਗੱਲ ਹੁੰਦੀ ਹੈ ਕਿ ਤੁਸੀਂ ਗਗਨ ਜੀ ਆਪਣਾ ਟਾਈਮ ਕਦੋਂ ਦਿੰਦੇ ਹੋ? ਤੇ ਉਹਦੇ ਵਾਸਤੇ ਸਾਡਾ ਸਮਿਤ ਜੀ ਅੱਗੇ ਆਓ। ਮੇਰਾ ਟਾਈਮ ਕਿੰਨਾ ਕੁ ਰਹਿੰਦਾ ਵੀ ਆਫਿਸ 'ਚ? ਕਾਫੀ ਰਹਿੰਦਾ।
ਕਾਫੀ ਟਾਈਮ।
ਦੇਖੋ, ਅਸੀਂ ਕੋਈ ਵੀ ਚੀਜ਼ ਜਿਹੜੀ ਹੈ ਨਾ, ਬਗੈਰ ਚੈੱਕ ਕੀਤੇ ਹੋਂ, ਬਗੈਰ ਇੱਥੋਂ ਮੇਰੇ ਇੱਥੋਂ ਨਹੀਂ ਆਉਣੀ ਜਾਣੀ ਜੀ। ਠੀਕ ਹੈ। ਕਰਮ ਦੇਖੋ, ਤੁਸੀਂ ਜਦੋਂ ਆਪਣੇ ਕਰਮ ਬਣਾ ਲੈਂਦੇ ਹੋ ਨਾ ਜੀ ਕਿ ਮੈਂ ਭਗਵਾਨ ਨੂੰ ਮਿਲਣ ਜਾਣਾ, ਮੈਂ ਮੰਨ ਲਓ ਦੁਨੀਆ ਦੇ ਕੰਮ ਵਾਸਤੇ ਰਾਜਨੀਤੀ 'ਚ ਜਾਣਾ। ਦੇਖੋ ਵਿਜੇ ਜੀ, ਸਾਡਾ ਰਾਜਨੀਤੀ ਜਾਣ ਦਾ ਕੋਈ ਕੰਮ ਨਹੀਂ ਜੇ। ਮੇਰਾ ਕੋਈ ਐਸਾ ਪੇਸ਼ਾ ਨਹੀਂ ਹੈ, ਕੋਈ ਕੰਮ ਨਹੀਂ ਹੈ ਜਿਹੜਾ ਮੇਰਾ ਕੋਈ ਠੇਕੇਦਾਰੀ ਕਰਨੀ ਹੈ ਜਾਂ ਕੋਈ ਅਸੀਂ ਕੁਛ ਹੋਰ ਕਰਨਾ, ਅਸੀਂ ਕੁਛ ਨਹੀਂ ਕਰਨਾ ਜੀ।
ਬਿਲਕੁਲ ਜੀ, ਬਿਲਕੁਲ।
ਅਸੀਂ ਉਹਦੀ ਜਾਂ ਭਗਤੀ ਕਰਨੀ ਹੈ।
ਨਹੀਂ, ਸਮਰਪਿਤ ਹੋ ਤੁਸੀਂ ਭਾਜੀ।
ਠੀਕ ਹੈ ਜੀ, ਜਾਂ ਦੁਨੀਆ ਦੇ ਕੰਮ ਆਵਾਂਗੇ। ਠੀਕ ਹੈ ਜੀ, ਇਹੋ ਇੱਕ ਭਗਵਾਨ ਸਾਡੇ 'ਚ ਸਦਬੁੱਧੀ ਪਾਉਂਦਾ ਰਹੇ। ਪਰ ਇੰਨਾ ਜ਼ਰੂਰ ਹੈ, ਬੜਾ ਵਧੀਆ ਕੰਮ ਹੈ, ਬੜੀ ਸਮਰਿੱਧੀ 'ਚ ਉਹਦੀ ਸਾਡੇ ਤੇ ਕਿਰਪਾ ਚੱਲਦੀ ਪਈ ਹੈ। ਅਸੀਂ ਆਪਣੀਆਂ ਸੇਵਾਵਾਂ ਵੱਧ ਤੋਂ ਵੱਧ, ਵਧੀਆ ਤੋਂ ਵਧੀਆ ਜਿਹੜੀਆਂ ਹੈ ਵਪਾਰੀਆਂ ਤੱਕ ਪਹੁੰਚਾਉਂਦੇ ਹਾਂ। ਉਹਦੀ ਵੀ ਮੌਜ 'ਚ ਅੱਜ ਤੱਕ ਅਸੀਂ ਕਹਿੰਦੇ ਹਾਂ ਕਿ ਸਾਡੇ ਦਫ਼ਤਰ 'ਚ ਆਉਂਦੇ ਜ਼ਰੂਰ ਹੈ ਲੋਕੀ। ਬਿਲਕੁਲ। ਉਹ ਦਰਵਾਜ਼ੇ ਥਾਣੀ ਅੰਦਰ ਆਉਣ ਦਾ ਰਾਹ ਜ਼ਰੂਰ ਹੈਗਾ। ਉਸ ਤੋਂ ਬਾਅਦ ਅਸੀਂ ਆਪਣੀਆਂ ਸਰਵਿਸਾਂ ਦੇ ਕੇ ਉਹਨੂੰ ਡੱਕ ਲੈਂਦੇ ਹਾਂ ਉੱਥੇ ਜੀ। ਉਸ ਤੋਂ ਸਾਡੇ ਕੋਲ ਆ ਕੇ ਬੰਦਾ ਬਾਹਰ ਨਹੀਂ ਜਾਂਦਾ। ਵਾਹ। ਇਹ ਗਰੰਟੀ ਜੀ ਸਾਡੀ।
ਕਿਆ ਹੀ ਬਾਤ ਹੈ ਜੀ।
ਬਸ ਇਹੋ ਹੀ ਮੌਜ ਮੇਰਾ ਸਾਈਂ ਜਿਹੜਾ ਸਾਡੀ ਰੱਖਦਾ ਫਿਰੇ। ਹਾਂ, ਅੱਜ ਇਹ ਪਹਿਲੀ ਇੰਟਰਵਿਊ ਹੋਊਗੀ ਸੁਣੋ, ਜੇ ਚਾਹੇ ਬਿਜ਼ਨਸ ਦੀ ਗੱਲ ਕੀਤੀ ਜੇ।
ਪੱਕੀ ਗੱਲ ਹੈ ਗਗਨ ਜੀ।
ਠੀਕ ਹੈ ਜੀ।
ਬਿਲਕੁਲ ਜੀ।
ਇਸ ਤੋਂ ਪਹਿਲਾਂ ਵੀ ਕਦੀ ਅਸੀਂ ਬਿਜ਼ਨਸ ਉੱਪਰ ਨਹੀਂ ਆਏ।
ਨਹੀਂ ਜੀ, ਇੰਨੇ ਸਾਲ ਹੋ ਗਏ ਜੀ, ਅਸੀਂ ਫਸਟ ਟਾਈਮ ਕੀਤੀ ਹੈ।
ਹਾਂਜੀ।
First time.
ਉਹ ਨਹੀਂ, ਮੇਰੇ ਤੇ ਹੁਣ ਰਿਸ਼ਤੇਦਾਰ ਵੀ ਮੈਨੂੰ ਪੁੱਛਦੇ ਸੀ ਭਾਜੀ ਕਿ ਤੁਸੀਂ ਮੰਦਰ ਰਹਿੰਦੇ ਹੋ, ਗਗਨ ਕੁਝ ਕਰਦਾ ਵੀ ਹੈ ਕਿ ਨਹੀਂ ਕਰਦਾ?
ਮੈਨੂੰ ਕਈ ਵਾਰ ਸ਼ਹਿਰ 'ਚ ਬੰਦੇ ਕਰਦੇ ਗੱਲ, ਕਹਿੰਦੇ ਗਗਨ ਜੀ ਦਾ ਕਾਰੋਬਾਰ, ਮੈਂ ਉਹ ਵੀ ਤੁਹਾਡੇ ਨਾਲ ਦੱਸਾਂਗੇ ਜੀ, ਰੱਖਾਂਗੇ ਜ਼ਰੂਰ।
ਹਾਂਜੀ। ਹਾਂਜੀ।
ਅਸੀਂ
ਤੇ ਬਾਕੀ ਇੰਨਾ ਵਾ ਕਿ ਜਦੋਂ ਅਸੀਂ ਕਾਰੋਬਾਰ 'ਚ ਬੈਠਦੇ ਹਾਂ, ਜੇਕਰ ਮੰਨ ਲਓ ਅਸੀਂ 6 ਵਜੇ ਬੈਠੇ ਸ਼ਾਮੀਂ, ਤੇ ਰਾਤੀ 2 ਵਜੇ ਤੱਕ ਦਫ਼ਤਰ ਖੁੱਲ੍ਹਾ ਹੁੰਦਾ। ਜੇਕਰ ਮੰਨ ਲਓ ਮੈਂ 11:30 ਆਵਾਂ ਤੇ 8 ਵਜੇ ਤੱਕ ਖੁੱਲ੍ਹਾ ਹੁੰਦਾ। ਜੇ ਮੰਨ ਲਓ ਮੈਂ ਆਪਣੇ ਦੁਨਿਆਵੀ ਕੰਮਾਂ ਦੇ ਵਿੱਚ ਜਾਵਾਂ ਤੇ ਉਸ ਤੋਂ ਬਾਅਦ ਮੇਰਾ ਸਾਰਾ ਸਟਾਫ ਆਏਗਾ ਇੱਥੇ। ਠੀਕ ਹੈ ਜੀ। ਮੈਂ ਆਪਣੇ ਸਟਾਫ ਨੂੰ ਇੱਕੋ ਚੀਜ਼ ਸਿਖਾਈ ਦੀ ਹੈ, ਸੱਚ ਬੋਲੋ, ਸਹੀ ਬੋਲੋ ਤੇ ਆਪਣੀ ਕਰਨੀ 'ਚ ਵਿਸ਼ਵਾਸ ਰੱਖੋ।
ਬਿਲਕੁਲ ਜੀ।
ਮੇਰਾ ਸਾਰਾ ਸਟਾਫ ਦੱਸੂਗਾ ਜੀ, ਕਿਉਂ ਬਈ ਕਦੀ ਕੋਈ ਐਸੀ ਰਿਟਰਨ ਜਿਹੜੀ ਫਾਈਲ ਕੀਤੀ ਹੋਵੇ ਤੁਸੀਂ, ਜਿਹੜੀ ਮੇਰੇ ਤੋਂ ਬਗੈਰ ਚੈੱਕ ਗਈ ਹੋਵੇ ਕਦੀ ਕੋਈ ਬੁੱਕ? ਠੀਕ ਹੈ ਜੀ। ਹਾਂ, ਇੰਨਾ ਜ਼ਰੂਰ ਹੈ ਵਿਜੇ ਜੀ, ਕਰਮ ਕਰਨਾ, ਫਲ ਉਹਨੇ ਦੇਣਾ।
ਫਲ ਭਗਵਾਨ ਨੇ ਦੇਣਾ ਜੀ।
ਠੀਕ ਹੈ ਜੀ। ਮੈਂ ਇੱਥੇ ਆ ਕੇ ਫਿਰ ਇੱਕ ਅਪੀਲ ਕਰਾਂਗਾ, ਜਿਹੜੇ ਨਵੇਂ ਬੀਜ ਹੁੰਦੇ ਆ, ਜਿਹੜੇ ਨਵੇਂ ਪੌਦੇ ਹੁੰਦੇ ਆ, ਜਿਹੜੇ ਨਵੇਂ ਦਰਖਤ ਲਾਣੇ ਆ, ਜਿਸ ਤਰ੍ਹਾਂ ਸਾਡਾ ਫਰਜ਼ ਹੈ, ਉਸ ਤਰ੍ਹਾਂ ਹੀ ਅੱਗੇ ਨਵੀਂ ਜਿਹੜੇ ਬੱਚੇ ਆ, ਇਹਨਾਂ ਨੂੰ ਇੱਕ ਸਹੀ ਰਾਹ ਪਾਉਣਾ ਸਾਡਾ ਫਰਜ਼ ਹੈ। ਠੀਕ ਹੈ ਜੀ। ਇਹੋ ਹੀ ਦੁਆਵਾਂ ਸਾਡੇ ਅਸੀਂ ਕਰਦੇ ਹਾਂ ਤੇ ਪ੍ਰਮਾਤਮਾ ਇਹੋ ਹੀ ਸਾਡੇ ਕੋਲ ਕੰਮ ਵਧੀਆ ਕਰਵਾਉਂਦਾ ਰਹੇ।
ਬਿਲਕੁਲ, ਬਿਲਕੁਲ।
ਤੇ ਐਸ਼ ਕਰਦੇ ਰਹੀਏ। ਜੈ ਸਾਈ ਰਾਮ ਜੀ।
ਜੈ ਸਾਈ ਰਾਮ ਜੀ। ਦੇਖੋ, ਜੇ ਭਗਵਾਨ ਦੇ ਪ੍ਰਤੀ ਸਮਰਪਿਤ ਨੇ ਗਗਨ ਜੀ, ਤਾਂ ਆਪਣੇ ਕਾਰੋਬਾਰ ਦੇ ਪ੍ਰਤੀ ਵੀ ਉਨੇ ਹੀ ਸਮਰਪਿਤ ਨੇ। ਔਰ ਇਹਨਾਂ ਦੀ ਟੀਮ ਜਿਹੜੀ ਹੈ ਜੀ, ਸਭ ਤੋਂ ਵੱਡੀ ਗੱਲ ਹੁੰਦੀ ਹੈ ਟੀਮ। ਜਦੋਂ ਜੇ ਕੋਈ ਕਾਰੋਬਾਰ ਚੱਲਦਾ ਨਾ, ਤਾਂ ਟੀਮ ਦੇ ਸਹਾਰੇ ਚੱਲਦਾ ਵਾ ਜੀ। ਇੱਕ ਮਜ਼ਬੂਤ ਟੀਮ ਹੈ ਇਹਨਾਂ ਦੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਕਾਰੋਬਾਰ ਕਰ ਰਹੇ ਨੇ ਜੀ। ਸੋ ਤੁਹਾਡੇ ਰੂਬਰੂ ਕਰਾਇਆ ਜੀ। ਸਾਨੂੰ ਉਮੀਦ ਆ ਵੀ ਤੁਹਾਨੂੰ ਇਹ ਸਾਰੀਆਂ ਸਾਡੀਆਂ ਗੱਲਾਂ ਜਿਹੜੀਆਂ ਪਸੰਦ ਆਈਆਂ ਹੋਣਗੀਆਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਗਗਨ ਜੀ ਨਾਲ ਆਪਣਾ ਪਿਆਰ ਇਦਾਂ ਹੀ ਬਣਾਈ ਰੱਖਿਓ ਜੀ। ਧੰਨਵਾਦ ਜੀ।